ਤੇ ਪੁੱਤ ਕਹਿੰਦੇ ਕਬੱਡੀ ਦੀ ਦੁਨੀਆ ਦੇ ਵਿੱਚ ਆਹ ਬੱਲੇ ਬੱਲੇ ਕਰਵਾਈ ਜਾਂਦਾ ਹੈ, ਗੱਦੋ ਵਾਲੀਆ ਛਾਈ ਜਾਂਦਾ ਹੈ। ਐਵੇਂ ਨਹੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਘੋੜਾ ਦਿੱਤੇ ਮੇਰੇ ਮਿੱਤਰੋ। ਹਰ ਸਾਰੀ ਜਿਵੇਂ ਕਹਿ ਦਈਏ ਵੀ ਚੈਂਪੀਅਨਸ਼ਿਪ ਦੇ ਵਿੱਚ ਇੱਕ ਪਲੇਅਰ ਕੱਢਿਆ ਗਿਆ, ਮੋਸਟ ਵੈਲਿਊਏਬਲ ਪਲੇਅਰ, ਤੇ ਗੱਦੋ ਵਾਲੀਆ ਭਲਵਾਨ ਬਣਿਆ। ਸੱਤ ਅੱਠ ਲੱਖ ਦੀ ਨਗਦ ਰਾਸ਼ੀ ਵਾਲਾ ਕਹਿੰਦੇ ਕਹਿੰਦੇ ਵੀ ਘੋੜਾ ਦਿੱਤਾ ਗਿਆ ਮੇਰੇ ਮਿੱਤਰੋ। ਲਓ ਸਾਹਮਣੇ ਇਸ ਵੇਲੇ ਇਰਫਾਨ ਇਸ ਵੇਲੇ ਅਰਗੋ ਵਾਲੀ ਹੈ, ਇਰਫਾਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਹੈ। ਹੁਣ ਚਾਰਾਂ ਚੋਂ ਕਿਹੜਾ ਲਾ ਕੇ ਜੱਫਾ ਬੱਲੇ ਬੱਲੇ ਕਰਵਾ ਦੂਗਾ ਕਿ ਮੁੱਛ ਵਿੱਚ ਗੱਭਰੂ ਜਿਵੇਂ ਫਿਰਦੇ ਮੈਦਾਨਾਂ ਵਿੱਚ ਲੱਗਦਾ ਹੈ ਇਹਦੇ ਜਿਵੇਂ ਧੂੜੇ ਅਸਮਾਨਾਂ ਵਿੱਚ ਉੜਦੇ ਹੋਏ ਧੂੜੇ ਅਸਮਾਨਾਂ ਦੇ ਵੱਲ ਚੜ੍ਹਦੀ ਤੇ ਦੁਨੀਆ ਤੇ ਕੀਤੀ ਹੋਈ ਮਿਹਨਤ ਰੰਗ ਫੜਦੀ।
ਫੜਦੀ, ਦੁਨੀਆ ਤੇ ਕੀਤੀ ਹੋਈ ਮਿਹਨਤ ਰੰਗ ਫੜਦੀ, ਕਿਉਂਕਿ ਮਿਹਨਤਾਂ ਕਰਨੀਆਂ ਪੈਂਦੀਆਂ ਨੇ। ਉਹ ਤੋਂ ਬਾਅਦ ਹੀ ਵਧੀਆ ਲਿਆਕਤ ਅਲੀ। ਇੱਕ ਪਾਸੇ ਨਵਜੋਤ ਸਿੰਘ ਜੋਤਾ, ਦੂਸਰੇ ਪਾਸੇ ਲਿਆਕਤ ਹੈ। ਇਹਦਾ ਦੁੱਗਾ ਪਿੰਡ ਹੈ, ਇਹ ਅਮਲੇ ਦਾ ਚੰਡਿਆ ਹੋਇਆ ਪੱਠਾ ਹੈ। ਆਓ ਸਾਹਮਣੇ ਲਾ ਤਕੜੇ ਜੱਫਾ ਪੁਆਇੰਟ, ਦੁਨੀਆ ਨੂੰ ਤਾੜੀਆਂ ਮਾਰਦੇ ਲਈ ਮਜਬੂਰ ਕਰ ਦਿੱਤਾ ਹੈ। ਆਪਣੇ ਪਿੰਡ ਵਾਲਾ ਹੈ, ਆਪਣਾ ਖਿਡਾਰੀ। ਅਗਲੀ ਕਬੱਡੀ ਪਾਉਣ ਦੇ ਵਾਸਤੇ ਬਿੰਦੀ ਫੇਰ ਪੋਲੇ ਪੋਲੇ ਗੱਲਬਾਤ ਕਹਿੰਦੇ ਕਿ ਐਨ ਮੁਸਕਰਾਹਟ ਹੈ। ਜਲ ਸਿਆ ਕਵਾਇਦ ਦੇ ਵਿੱਚ ਹੱਥਾਂ ਨੂੰ ਝਾੜਿਆ, ਚਾਰ ਪਿੱਛੇ ਨੂੰ ਹੋ ਚੁੱਕੇ ਹੈ। ਮਾਧੋਪੁਰੀਏ ਦੇ ਨਾਲ ਪਹਿਲਾ ਮੁਕਾਬਲਾ ਹੋਇਆ ਹੈ ਤੇ ਮਾਧੋਪੁਰੀਆ ਜੱਫਾ ਲਾਉਣ ਦੇ ਲਈ ਬਿਲਕੁਲ ਕਹਿੰਦੇ ਕਾਮਯਾਬ ਹੋਇਆ। ਫੇਰ ਉਹੀ ਸਮਾਂ, ਉਹੀ ਵਕਤ ਹੈ। ਮੈਨੂੰ ਲੱਗਦਾ ਕਿ ਟਾਈਮ ਵੀ ਉਹੀ, ਵਕਤ ਵੀ ਉਹੀ, ਜਗ੍ਹਾ ਵੀ ਉਹੀ, ਪਰ ਇਸ ਵੇਲੇ ਬਹੁਤ ਹੀ ਵਧੀਆ ਬਿੰਦੀ ਕਾਮਯਾਬ ਹੋ ਚੁੱਕਾ ਹੈ।
ਬਿੰਦੀ ਕਾਮਯਾਬ ਹੋ ਗਏ। ਇੱਕ ਲੱਖ ਰੁਪਇਆ ਬਿੰਦੀ ਦੇ ਲਈ ਕਹਿੰਦੇ ਵੀ ਸਾਡੇ ਵੀਰ ਨੇ ਔਰ ਵੱਡਾ ਮਾਣ ਕਰ ਰਹੇ ਇਸ ਖਿਡਾਰੀ ਦਾ ਕੁਵੈਤ ਤੋਂ ਮੇਰੇ ਮਿੱਤਰੋ ਕੁਲਵੀਰ ਹੋਣੀ, ਤੇ ਨਾਲ ਕਹਿੰਦੇ ਪੈਨੀ ਵੱਲੋਂ ਅੱਜ ਬੁਲਟ ਦਿੱਤਾ ਜਾਣਾ ਹੈ। ਪੈਨੀ ਕਮਾਦ ਵੱਡੇ ਖੇਡ ਪ੍ਰਮੋਟਰ ਨੇ ਮੇਰੇ ਵੀਰੋ, ਔਰ ਵੱਡੇ ਮਾਨ ਸਨਮਾਨ ਵੀ ਹੋਣੇ ਹੈ। ਲਓ ਕਾਕਾ ਇਸ ਵੇਲੇ ਕਬੱਡੀ ਪਾ ਰਿਹਾ ਹੈ, ਮੁੰਡਾ ਤੇਜ਼ ਧਰਾਰ ਹੈ, ਪਰ ਦੋਗਾ ਵਾਲਾ ਗੋਲੂ ਵੀ ਕਹਿੰਦੇ ਕਿਸੇ ਗੱਲੋਂ ਘੱਟ ਨਹੀਂ ਮੇਰੇ ਵੀਰੋ। ਆਹ ਦੋਗਾ ਵਾਲਾ ਗੋਲੂ ਤੇ ਕਾਕੇ ਦੇ ਦਰਮਿਆਨ, ਦੀ ਦੇ ਦਰਮਿਆਨ, ਸੱਜੇ ਖੱਬੇ, ਵਾਹ ਹੋ ਗੱਭਰੂ, ਇਹ ਦੋਗਾ ਵਾਲਾ ਗੋਲੂ ਬਹੁਤ ਤਕੜਾ ਜੱਫਾ ਬੱਲੇ ਬੱਲੇ ਕਰਵਾ ਗਿਆ।
ਬਹੁਤ ਹੀ ਵਧੀਆ ਕਪੂਰ ਪਿੰਡੀ ਅਗਲੀ ਕਬੱਡੀ ਪਾਉਣ ਦੇ ਵਾਸਤੇ ਮਨੂ, ਜਿੱਥੋਂ ਦੇ ਪੰਡਤ ਨੇ ਬੜੀ ਤਕੜੀ ਕਬੱਡੀ ਖੇਡੀ ਹੈ ਔਰ ਨਿਆਣੇ ਦੇ ਲਈ ਪਿੰਡ ਪੱਧਰ ਦੇ ਮੁਕਾਬਲੇ ਖੇਡਿਆ ਕਰਦਾ ਸੀਗਾ ਔਰ ਅਣਸੁਖਾਵੀਂ ਘਟਨਾ ਉਸ ਸਮੇਂ ਦੀ, ਉਹ ਵੀ ਸਾਨੂੰ ਸਦੀਵੀ ਵਿਛੋੜਾ ਦੇ ਗਿਆ। ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ। ਲਓ ਸਾਹਮਣੇ ਕਪੂਰ ਪਿੰਡ ਜਲੰਧਰ ਜ਼ਿਲ੍ਹੇ ਦਾ ਬਹੁਤ ਹੀ ਸੋਹਣਾ ਪਿੰਡ ਹੈ। ਲਓ ਸਾਹਮਣੇ ਰਫੀਕ ਫੇਰ ਟਰਾਈ ਕਰਦਾ ਹੋਇਆ ਇੱਕ ਪਾਸੇ, ਬਹੁਤ ਹੀ ਵਧੀਆ ਕਪੂਰ ਪਿੰਡ ਹੈ, ਵਾਟਾ ਵੱਢ ਗਿਆ, ਪੁਆਇੰਟ ਲੈ ਕੇ ਇੱਕ ਨੰਬਰ ਦਾ ਵਾਧਾ ਹੈ ਆਪਣੀ ਟੀਮ ਦੇ ਵਾਸਤੇ ਕਰ ਦਿੱਤਾ ਹੈ। ਕਬੱਡੀ ਫੇਰ ਪੈ ਚੁੱਕੀ ਹੈ। ਆਓ ਸਾਹਮਣੇ ਕਹਿੰਦੇ ਕਿ ਅੱਜ ਦੇ ਸਮੇਂ ਦੇ ਟਾਪਰਾਂ ਦੇ ਵਿੱਚ ਨਾਮ ਆਉਣਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਮਿਲਖਾ ਸਿੰਘ ਦਾ ਹੈ, ਕਿਉਂਕਿ ਨਾਮ ਚੱਲਣਾ ਹੈ। ਇਹਦਾ ਦੇਸਰਾ ਪਿੰਡ ਹੈ, ਇਹਦੀਆਂ ਫਲਾਈਆਂ ਹੋਈਆਂ ਬਾਹਾਂ ਦੱਸਦੀਆਂ। ਪਰ ਸਾਹਮਣੇ ਉਸ ਗੁੱਜਰ ਬਰਾਦਰੀ ਦਾ ਬਹੁਤ ਹੀ ਪਿਆਰਾ ਖਿਡਾਰੀ ਹੈ ਗੋਲੂ, ਜੱਫਾ ਲਾਉਣ ਦਾ ਯਤਨ ਕੀਤਾ ਪਰ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਜੁੜ ਚੁੱਕਾ ਹੈ। ਅਗਲੀ ਕਬੱਡੀ ਤੇ ਗੱਲ ਪੱਟੀ ਸਾਹਿਬ ਕਰਦੇ।
ਬਘੇਰੂ ਪਿੰਡ ਹੈ ਕਹਿੰਦੇ ਗੱਭਰੂ ਦਾ, ਬਹੇੜੇ ਪਿੰਡ ਵਾਲਾ ਕਹਿੰਦੇ ਦੀਪੂ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਆਇਆ। ਆਹ ਸਾਹਮਣੇ ਕਹਿੰਦੇ ਅਰਜਨ ਦੇ ਤੀਰ ਵਾਂਗੂ ਟੱਚ ਮਾਰਨ ਦੀ ਕੋਸ਼ਿਸ਼ ਹੈ ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਆਹ ਮਾੜੇ ਪੁਰੀਆ ਫੇਰ ਹੁਣ ਦੇਖਦੇ ਵੀ ਆਹ ਡੀ ਦੇ ਦਰਮਿਆਨ ਮੁਕਾਬਲਾ, ਲੰਮੀ ਭਾਰ ਤੇ ਦੀਪੂ ਬਹੇੜੇ ਵਾਲਾ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਲਾਇਆ। ਘੁੰਮਣ ਸਾਹਿਬ ਅਗਲੀ ਕਬੱਡੀ ਪਾਉਣ ਦੇ ਲਈ।
ਆ ਸਾਹਮਣੇ ਗੱਤ ਵਾਲੀ ਹੈ, ਭਲਵਾਨ ਅੱਗੇ ਨੂੰ ਵੱਧ ਚੁੱਕਾ ਹੈ। ਸਰੀਰ ਵਧੀਆ ਹੈ, ਇਨਸਾਨ ਵਧੀਆ ਹੈ, ਸੋਚ ਵਧੀਆ ਹੈ, ਡਿਸਪਲਿਨ ਵਧੀਆ ਹੈ। ਐਵੇਂ ਨਹੀਂ ਕਹਿੰਦੇ ਕਿ ਸੱਤ ਲੱਖ ਦੇ ਘੋੜੇ ਦੇ ਨਾਲ ਮਾਨ ਸਨਮਾਨ ਉਧਰ ਖੁੱਚ ਪੱਟ ਲਈ ਹੈ। ਸਮਾਂ ਬਤੀਤ ਹੁੰਦਾ ਜਾ ਰਿਹਾ ਹੈ। ਸਿੱਧਵਾਂ ਦਾ ਨੇਕੀ ਉਸਤਾਦ ਔਰ ਧਨੌਲੇ ਦਾ ਜਗਤਾਰ ਉਸਤਾਦ, ਇਧਰਲੇ ਪਾਸੇ ਵੱਡਾ ਗੋਲੂ ਹੈ। ਗੱਦੋ ਵਾਲੀਆ ਭੱਜ ਗਿਆ, ਤਾੜੀ ਮਾਰ ਦਿਓ। ਔਰ ਨੌਜਵਾਨ ਪੁਆਇੰਟ ਲੈ ਕੇ ਵਾਪਸ ਹੈ। ਇੱਕ ਨੰਬਰ ਦਾ ਵਾਧਾ ਨੌਜਵਾਨ ਨੇ ਕਰ ਦਿੱਤਾ ਹੈ। ਬਹੁਤ ਹੀ ਸੋਹਣੀ ਕਬੱਡੀ, ਚਾਰ ਤਿਆਰ ਹੈ, ਪਰ ਗੱਲ ਮੇਰਾ ਛੋਟਾ ਵੀਰ ਪੱਟੀ ਸਾਹਿਬ ਕਰਦੇ।
ਅਰਗੋ ਵਾਲੀ ਹੈ ਕਹਿੰਦੇ ਇਰਫਾਨ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇਰਫਾਨ ਕਹਿੰਦੇ ਅਰਗੋ ਵਾਲੀ ਹੈ, ਤੇਜ਼ ਧਰਾਰ ਆ ਕਹਿੰਦੇ ਧਾਰੀ ਹੈ ਮੇਰੇ ਵੀਰੋ। ਚਾਰ ਜਾਫੀਆਂ ਦੇ ਵਿੱਚ ਦੋ ਸਿੰਘ ਸਰਦਾਰ ਹੈ ਤੇ ਕਹਿੰਦੇ ਦੋ। ਹੁਣ ਵੇਖਾਂਗੇ ਵੀ ਮੋਢੇ ਖਿਡਾਰੀਆਂ ਦੇ ਵਿੱਚੋਂ ਕਿਹੜਾ ਜੱਫਾ ਲਾਵੇਗਾ। ਲੈ ਵੀ ਰਫੀਕ ਸ਼ੰਕਰ ਦੇ ਵਿੱਚੋਂ ਕਹਿੰਦੇ ਮੁੰਡੇ ਨੇ ਤਿੰਨ ਜਿੱਤੇ ਹੈ, ਪਰ ਵੇਖਾਂਗੇ ਹਰਦੋ ਫਰਾਲੇ ਦੀ ਧਰਤੀ ਤੇ ਨੰਬਰ ਇਸ ਲਈ ਅਰਗੋ ਵਾਲੀ ਹੈ, ਆਪਣੀ ਟੀਮ ਦੇ ਲਈ ਜੋੜ ਆਇਆ। ਆਹ ਵੇਖਾਂਗੇ ਛੋਟਾ ਮਿਹਨਤ ਵਾਲੀ ਹੈ, ਆਹ ਮੋਟੇ ਪੱਟਾਂ ਦੇ ਦਰਸ਼ਨ ਕਰਵਾਉਂਦਾ ਹੈ। ਗੁਰਲਾਲ ਘਨੌਰ ਤੋਂ ਬਾਅਦ ਜੇ ਕਿਸੇ ਦੇ ਪੱਟਾਂ ਦੀ ਗੱਲ ਚੱਲੀ ਹੈ ਤੇ ਉਹ ਕਹਿੰਦੇ ਜੋਤੇ ਮਹਿੰਦ ਵਾਲੀ ਦੇ ਪੱਟਾਂ ਦੀ ਗੱਲ ਚੱਲਦੀ ਮੇਰੇ ਮਿੱਤਰੋ। ਆਹ ਮੁੰਡਾ ਕਹਿੰਦੇ ਗੁਆਂਢ ਪਿੰਡ ਦੇ ਵਿੱਚੋਂ ਘੋੜਾ ਵੀ ਜਿੱਤ ਕੇ ਗਿਆ ਲਿਆਕਤ ਤੇ ਕਹਿੰਦੇ ਇਸ ਵੇਲੇ ਆਹ ਵੇਖਾਂਗੇ, ਹੋ ਬੱਲੇ ਬੱਲੇ, ਹਰਦੇ ਫਰਾਲੇ ਤੇ ਸਿਰਾ ਹੋਈ ਜਾਂਦਾ, ਉਹ ਹਰਦੇ ਫਰਾਲੇ ਤੇ ਬੱਲੇ ਬੱਲੇ ਹੋਈ ਜਾਂਦੀ ਹੈ।
ਆਪ ਮੁਹਾਰੇ ਤਾੜੀ, ਆਪ ਮੁਹਾਰੇ ਤਾੜੀ। ਦੋਨੇ ਜਿਹੜੇ ਮੱਲ ਹੈ, ਇੱਕ ਪਾਸੇ ਤਜਰਬਾ ਵੱਡਾ ਹੈ। ਇਹਦੀ ਅਗਲੀ ਕਬੱਡੀ ਪਾਉਣ ਦੇ ਵਾਸਤੇ ਫੇਰ ਜਿਹੜਾ ਉਧਰ ਮਨੀ ਸਾਹਿਬ ਇਸ਼ਾਰਾ ਕਰਦੇ ਹੋਏ, ਕਿਉਂਕਿ इशारों को अदब समझो, राज को राज रहने दो। ਔਰ ਇਧਰ ਅਮਨ ਹੈ ਮਲਸੀਆਂ ਵਾਲਾ ਹੈ, ਕੁਲਜੀਤ ਦੇ ਨਾਲ ਕਬੱਡੀ ਬੜੀ ਤਕੜੀ ਖੇਡੀ ਹੈ। ਇੱਕ ਪਾਸੇ ਕਹਿੰਦੇ ਲੰਬੜ ਕੋਹਾਲੇ ਵਾਲਾ ਹੈ ਔਰ ਦੋ ਨੰਬਰ ਦੇ ਉੱਪਰ ਪਰ ਸਾਹਮਣੇ ਕੋਹਾਲੇ ਵਾਲਾ ਲੰਬੜਦਾਰੀ ਕਾਇਮ ਕਰਦਾ ਹੈ ਔਰ ਸਾਹਮਣੇ ਹਰ ਤੋਂ ਫਾਲੇ ਵਾਲਾ ਬਿੰਦੀ, ਔਰ ਬਹੁਤ ਹੀ ਵਧੀਆ ਖਿਡਾਰੀ ਹੈ ਔਰ ਕਹਿੰਦੇ ਕਿ ਬਹੁਤ ਤਕੜਾ ਹੈ ਔਰ ਬਹਿਰੀਨ ਦੇ ਵਿੱਚ ਨੌਜਵਾਨ ਨੇ ਰੇਡਾਂ ਪਾਈਆਂ ਸਨ, ਪਰ ਅੱਜ ਨਗਰ ਦੇ ਵਿੱਚ ਖੇਡ ਰਿਹਾ ਹੈ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ, ਚਾਹੇ ਜੱਫਾ ਲੱਗੇ ਚਾਹੇ ਰੇਡਰ ਭੱਜੇ, ਹੌਸਲਾ ਹੌਸਲਾ ਹੋਣਾ ਚਾਹੀਦਾ ਹੈ। ਰੱਖ ਹੌਸਲਾ ਮਨਾ ਤੂੰ ਖੇਡ ਤਾਂ ਸਹੀ। ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਾਰ ਵੀ ਜਾਂਦੇ ਨੇ, ਪਰ ਕਾਕਾ ਸ਼ਕਰਪੁਰੀ ਆ ਗਈ।
ਸ਼ਕਰਪੁਰੀਆ ਕਾਕਾ ਕਬੱਡੀ ਪਾ ਰਿਹਾ ਮਲਕੀਤ ਕਵੈਬ, ਕਰਮਜੀਤ ਕਵੈਬ, ਬੱਬੂ ਪੁਰਤਗਾਲ ਜਰਨੈਲ ਕਵੈਬ ਤੇ ਮਨਪ੍ਰੀਤ ਕਵੈਬ, ਬਾਟੀ ਕਵੈਬ ਤੇ ਨਾਲ ਸਾਡਾ ਵੀਰ ਜਸਵੀਰ ਕਵੈਬ, ਜਗਰੂਪ ਕਵੈਬ, ਇਹਨਾਂ ਭਰਾਵਾਂ ਵੱਲੋਂ ਇੱਕ ਲੱਖ ਦਿੱਤਾ ਜਾਣਾ ਪਿੰਡੇ ਨੂੰ, ਪਲੱਸ ਪੈਨੀ ਕਵੈਬ ਵੱਲੋਂ ਕਹਿੰਦੇ ਬੁਲਟ ਦਿੱਤਾ ਜਾਣਾ ਹੈ। ਇਹ ਕਵੈਬ ਦੇ ਮੇਲੇ ਦਾ ਪੈਸਾ ਮੇਰੇ ਮਿੱਤਰੋ। ਪਰ ਆਹ ਵੇਖਾਂਗੇ ਇਸ ਵੇਲੇ ਕਪੂਰ ਪਿੰਡ ਦਾ ਮਨੇ ਮਾਨੇ ਉਮਰ ਦਾ ਮੁੰਡਾ ਹੈ, ਉਹ ਵੀ ਅੱਜ ਕੱਲ੍ਹ ਕਹਿੰਦੇ ਸਿਰਾ ਕਰਵਾਈ ਜਾਂਦਾ ਹੈ। ਬੱਲੀਆਂ ਵਾਲੇ ਲੰਬਰ ਨੂੰ ਟੱਚ ਮਾਰ ਕੇ ਪੁਆਇੰਟ ਦਾ ਵਾਧਾ ਕਰ ਗਿਆ। ਪਰਮਜੀਤ ਪੁਰੇ ਦੀ ਧਰਤੀ ਦਾ ਘੋੜਾ ਆ ਗਿਆ। ਕੁਮਰ ਸਾਹਿਬ ਕਰੇ
ਆਹ ਸਾਹਮਣੇ ਘੋੜਾ ਬਾਕੀ ਦਾ ਗਰਾਈ ਹੈ। ਔਰ ਕੈਨੇਡਾ ਦੇ ਵਿੱਚ ਸਭ ਤੋਂ ਮਹਿੰਗਾ ਖਿਡਾਰੀ ਜਿਹੜਾ ਖੇਡਣ ਵਾਲਾ ਬਾਗੀ ਪਰਮਜੀਤਪੁਰੀ ਹੈ। ਇਹ ਰਿਕਾਰਡ ਵੱਖਰੇ ਨੇ। ਲਓ ਸਾਹਮਣੇ ਘੋੜਾ ਪਰਮਜੀਤਪੁਰੀ ਹੈ, ਬਹੁਤ ਹੀ ਵਧੀਆ। ਪਰ ਇਧਰਲੇ ਪਾਸੇ ਘੋਲੂ ਟਰਾਈ ਕਰਦਾ ਸੀਗਾ, ਨੰਬਰ ਧਾਵੀ ਦਾ ਵਸਿਆ ਪਿੰਡ ਲਾਗੇ ਹੈ, ਦਾਦੂਵਾਲ ਪਿੰਡ ਹੈ। ਗੱਲ ਜੱਫਿਆਂ ਦੀ ਨਹੀਂ, ਗੱਲ ਪਿਆਰ ਦੀ ਹੈ। ਖੇਡਾਂ ਉਹ ਸਾਹਮਣੇ ਕਹਿੰਦੇ ਕਿ ਡਰਾਮਾ ਸਿਖਾਉਂਦੀਆਂ ਨੇ। ਕੋਹਾਲੇ ਵਾਲਾ ਦੂਸਰੇ ਪਾਸੇ ਲੰਬੜ ਹੈ, ਇਹਦਾ ਕਹਿੰਦੇ ਕਿ ਮੱਲੀਆਂ ਪਿੰਡ ਹੈ। ਇਸ ਤੋਂ ਅਗਲੇ ਮੈਚ ਦੇ ਵਿੱਚ ਮੌਸੀਆਂ ਵਾਲਾ ਖੇਡੂਗਾ। ਇੱਕ ਪਾਸੇ ਲੰਬੜ, ਆਹ ਸਾਹਮਣੇ ਸਾਹਮਣੇ ਮੱਲੀਆਂ ਵਾਲਾ ਚੱਪਾ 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 ਚਰਖਾ ਚਲਾ ਦਿੰਦਾ। ਆਹ ਸਾਹਮਣੇ ਤਾੜੀਆਂ
ਯਾਰ, ਤਾੜੀਆਂ ਯੋਗਾ ਮਾਰਦੇ। ਪੱਚੀ ਹਜ਼ਾਰ ਦਿੱਤਾ ਜਾਣਾ ਦੋ ਜੱਫਿਆਂ ਦਾ ਮੇਰੇ ਵੀਰੋ। ਇੱਕ ਲੱਖ ਗਿਆ ਬਾਹਰਲੀ ਸਪੋਰਟ ਕਲੱਬ ਵਾਲੇ ਲੱਖਾਂ ਕਹਿੰਦੇ ਵਡਾਲੇ ਫਾਟਕ ਵਾਲਾ ਮਨਦੀਪ ਮੂਸਾ, ਮਨਦੀਪ ਦਿਆਲਪੁਰੀ ਹੈ, ਜ਼ਿਲ੍ਹਾ ਮੂਸਾਪੁਰੀ ਹੈ। ਮੇਰੇ ਵੀਰੋ, ਸ਼ੇਰਗਿੱਲ ਭਰਾਵਾਂ ਵੱਲੋਂ ਪੱਚੀ ਹਜ਼ਾਰ ਦਿੱਤਾ ਜਾਣਾ ਹੈ, ਕਿਉਂਕਿ ਪਿਆਰ ਹੈ, ਸਤਿਕਾਰ ਹੈ। ਅਰੇ ਗੱਡੇ ਕੱਢਦਾ ਕਹਿੰਦੇ ਬੱਲੀਆਂ ਵਾਲਾ ਤੇ ਬੱਲੀਆਂ ਵਾਲੇ ਸਾਥੀ ਦੀਆਂ ਵੀ ਯਾਦਾਂ ਨੇ ਮੇਰੇ ਮਿੱਤਰੋ। ਪਰ ਇਧਰਲੇ ਪਾਸੇ ਮਿਲਖਾ ਜਿਸ ਤਰ੍ਹਾਂ ਬੜਾ ਤਕੜਾ ਨੰਬਰ ਜੋੜ ਗਿਆ, ਪਿੰਦਾ ਰੇਖੀ ਕਲੱਬ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਅਗਲੀ ਕਬੱਡੀ ਇਰਫਾਨ ਪਾਉਣ ਦੇ ਲਈ
ਵਾਲੀ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਜਿੱਥੋਂ ਦਾ ਲਿਆਕਤ ਗਿੱਟਾ ਚੁੱਕਣ ਦੀ ਬਹੁਤ ਵੱਡੀ ਮੁਹਾਰਤ ਜਾਵ ਹੈ ਅਮਰੀਕਾ ਦੇ ਵਿੱਚ, ਔਰ ਦੋ ਹਜ਼ਾਰ ਬਾਰਾਂ ਦੇ ਵਿੱਚ ਕੈਨੇਡਾ ਤੋਂ ਅਮਰੀਕਾ ਗਿਆ। ਕਹਿੰਦੇ ਕਿ ਗਿੱਟਾ ਮਾੜਾ ਜਿਹਾ ਮੈਂ ਆਪ ਬੜਾ ਖੜਾਇਆ, ਮਾੜਾ ਜਿਹਾ ਹੱਥ ਆ ਜਾਣਾ ਤੇ ਜੱਫਾ ਜਿਹੜਾ ਸ਼ੋਰ ਹੈ। ਲਓ ਉਸੇ ਨਗਰ ਦਾ ਹੁਸ਼ਿਆਰਪੁਰੀ ਹੈ ਕਿ ਅੰਬੀਆਂ ਨੂੰ ਤਰਸੇਗੀ ਛੱਡ ਕੇ ਦੇਸ਼ ਦੁਆਬਾ। ਪੁਆਇੰਟ ਜਿਹੜਾ ਬਹੁਤ ਵਧੀਆ ਅਰਘ ਵਾਲੀ ਹੈ, ਇੱਕ ਨੰਬਰ ਦਾ ਵਾਧਾ ਆਪਣੀ ਟੀਮ ਦੇ ਵਾਸਤੇ ਕਰ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਕੌਣ? ਉਹ ਸਾਹਮਣੇ ਭਲਵਾਨ ਆ ਗਏ।
ਲੱਭੋ ਵਾਲੀ ਭਲਵਾਨ ਇਸੇ ਡੇਢ ਵੇਰ ਕੇ ਕਬੱਡੀ ਪਾਉਂਦਾ ਹੈ। ਇਹ ਤੀਹ ਸੈਕਿੰਡ ਤੱਕ ਜ਼ੋਰ ਲਾਉਂਦਾ ਰਹਿੰਦਾ ਹੈ। ਇਹ ਤੀਹ ਸੈਕਿੰਡ ਤੱਕ ਐਨ ਆਪਣਾ ਕਹਿੰਦੇ ਵੀ ਵੱਖਰੀ ਖੇਡ ਵਿਖਾਉਂਦਾ ਰਹਿੰਦਾ ਹੈ। ਇਹ ਨਜ਼ਰ ਗੱਦੇ ਵਾਲੀ ਭਲਵਾਨ ਮੇਰੇ ਵੀਰੋ, ਤਗੜਾ ਨੰਬਰ ਆਪਣੀ ਟੀਮ ਨੂੰ ਜੋੜ ਪਾਇਆ। ਨੈਕਸਟ ਮੁਕਾਬਲੇ ਲਈ ਆਓ ਦੋਨੋਂ ਟੀਮਾਂ, ਮੱਲੀਆਂ ਵਰਸਸ ਕਹਿੰਦੇ ਵੀ ਟੀਮ ਹਰਦੇ ਫਰਾਲਾ, ਮੱਲੀਆਂ ਤੇ ਹਰਦੇ ਫਰਾਲਾ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਆ ਜੀ ਜਲਦੀ। ਲਓ ਸਾਹਮਣੇ ਕਬੱਡੀ ਇਸ ਵੇਲੇ ਗੱਭਰੂ ਨੇ ਪਾਈ ਹੋਈ ਹੈ ਤੇ ਦੂਜੇ ਪਾਸੇ ਲੰਬਰ ਦੀ ਕੋਸ਼ਿਸ਼ ਹੈ ਮੇਰੇ ਵੀਰੋ। ਪੁਆਇੰਟ ਇਸ ਵੇਲੇ ਧਾਵੀ ਦੇ ਖਾਤੇ ਹੈ। ਪੁਆਇੰਟ ਕਹਿੰਦੇ ਵੀ ਹਰਦੇ ਫਰਾਲੇ ਵਾਲਾ ਦੌਲਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ।
ਵਾਧਾ ਕਰ ਗਿਆ। ਕਾਕਾ ਆ ਗਿਆ ਸ਼ਕਰਪੁਰੀ ਅਗਲੀ ਕਬੱਡੀ ਪਾਉਣ ਦੇ ਵਾਸਤੇ। ਇੱਕ ਪਾਸੇ ਬੱਸਾ ਦਾਦੂ ਵਾਲੀ ਹੈ, ਨਾਲ ਲਿਆਕਤ ਹੈ, ਨਾਲ ਕਹਿੰਦੇ ਕਿ ਬਹੁਤ ਹੀ ਵਧੀਆ ਸੰਦੀਪ ਹੈ, ਉਰਲੀ ਕੰਨੀ ਤੇ ਵੱਡਾ ਗੋਲੂ ਹੈ, ਚਾਰ ਤਿਆਰ ਹੈ, ਵਿਉਂਤਬੰਦੀ ਬਣ ਚੁੱਕੀ ਹੈ, ਹਰ ਤੋਂ ਫਰਾਲਾ, ਪਰ ਆਹ ਗੱਲ ਸਾਹਮਣੇ ਟਿਕਾਣੇ ਮੱਸਾ ਦਾਦੂ ਵਾਲੀ ਹੈ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਮੱਸਾ ਕੋਈ ਗੱਲ ਨਹੀਂ, ਖੇਡਾਂ ਖੇਡਣੀਆਂ ਚਾਹੀਦੀਆਂ, ਜਿਹੜੇ ਖਿਡਾਰੀ ਟੱਚ ਬਚਾ ਲੈਂਦੇ ਹੈ। ਔਰ ਕ੍ਰਿਕਟ ਦੇ ਵਿੱਚ ਜਿਹੜੇ ਨੌਜਵਾਨ ਬੋਲਰ ਹੈ, ਜੇ ਰਨ ਨਹੀਂ ਵੀ ਬਣਾਉਂਦੇ, ਕੋਈ ਨਾ ਕੋਈ ਵਿਕਟ ਲੈ ਲੈਂਦੇ ਉਹ ਜਿਹੜਾ ਔਰ ਪੋਜੀਸ਼ਨ ਇਹੋ ਜਿਹੀ ਰਹਿੰਦੀ ਹੈ। ਪਰ ਸਾਹਮਣੇ ਕਪੂਰ ਪਿੰਡੀ ਹੈ, ਚਾਰਾਂ ਦੇ ਉੱਪਰ ਧਾਵਾ ਬੋਲ ਦਿੱਤਾ ਹੈ, ਚਾਰ ਵਿਉਂਤਬੰਦੀ ਬਣਾ ਬੈਠੇ ਹੈ, ਪਰ ਕੁਹਾਲੇ ਵਾਲਾ ਉਧਰ ਮਲਸੀਆਂ ਵਾਲਾ ਨਹੀਂ ਮੰਦਾ ਮਲ ਕਿ ਪੰਜਾਬੀ ਦੇ ਹਿੱਸੇ ਦੇ ਵਿੱਚ ਪਰਮਜੀਤ ਪੁਰੀਆ ਘੋੜਾ ਅਗਲੀ
ਘੋੜਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਪਰਮਜੀਤਪੁਰੇ ਦੀ ਧਰਤੀ ਦੇ ਘੋੜੇ ਨੇ ਕਬੱਡੀ ਪਾ ਦਿੱਤੀ ਹੈ। ਖੇਡ ਦੇ ਮੈਦਾਨ ਦੇ ਅੰਦਰ ਲਿਆਕਤ ਨੇ ਕਹਿੰਦੇ ਬੜੇ ਤਕੜੇ ਜੱਫੇ ਲਾਏ ਹੈ। ਯਾਨੀ ਗੋਲੂ ਖੇਡ ਵਿਖਾਉਣੀ ਪੈਣੀ ਹੈ, ਗੁਆਂਢ ਪਿੰਡ ਹੈ, ਨਾਲੇ ਜੋਗਾ ਵਾਲਿਆ, ਗੱਲ ਟਿਕਾਣੇ ਲਾਉਣੀ ਪੈਣੀ ਹੈ। ਆਹ ਕਰਦਾ ਗੋਲੂ ਟਰਾਈ ਮੈਦਾਨ ਦੇ ਅੰਦਰ। ਵਾਹ, ਉਹ ਘੋੜੇ ਹੈ, ਘੋੜੇ ਨੇ ਭੱਜ ਜਾਣਾ ਹੈ, ਘੋੜਾ ਭੱਜ ਗਿਆ ਤੇ ਤਗੜਾ ਨੰਬਰ ਆਪਣੀ ਟੀਮ ਨੂੰ ਜੋੜਦਾ ਹੈ। ਅਗਲੀ ਕਬੱਡੀ ਕਹਿੰਦੇ ਇਰਫਾਨ ਪਾਉਣ ਦੇ ਲਈ ਵਾਧਾ ਹੋਇਆ ਹੈ। ਹਰ ਵਾਲੀ ਗੱਭਰੂ ਦੇ ਸਾਹਮਣੇ ਚਾਰ ਜੱਫੇ।
ਹੁਸ਼ਿਆਰਪੁਰੀ ਆਗੋ ਵਾਲੀ ਅਗਲੀ ਕਬੱਡੀ ਪਾਉਣ ਦੇ ਵਾਸਤੇ ਫੇਰ ਵੱਧ ਚੁੱਕੇ। ਮੈਚ ਤਕੜੇ ਹੈ, ਅੱਜ ਸਵਾਦ ਵੱਖਰਾ ਹੈ, ਕਿਉਂਕਿ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਹੈ ਕਿ ਇਦਾਂ ਦੀਆਂ ਟੀਮਾਂ ਸੱਦਣੀਆਂ ਹੁਣ ਤੇ ਘੱਟ ਤੋਂ ਘੱਟ ਜਿਹੜਾ ਲੱਖ ਰੁਪਈਆ ਪਾਰਟੀਸਪੇਸ਼ਨ ਫੀਸ ਚਾਹੀਦੀ ਹੈ। ਪਰ ਇਹ ਪਿਆਰ ਹੈ ਪਿੰਡ ਦੇ ਨਾਲ, ਪਲੇਅਰਾਂ ਦੇ ਨਾਲ ਪਿਆਰ ਹੈ, ਕਿਹਨੂੰ ਟੱਚ ਮਾਰਦਾ ਹੈ। ਇੱਕ ਪਾਸੇ ਅੱਗੋਂ ਵਾਲੀ ਆ, ਪਰ ਸਾਹਮਣੇ ਬਹੁਤ ਹੀ ਵਧੀਆ ਕੁਹਾਲੇ ਵਾਲਾ ਲੰਬੜ ਪੁਆਇੰਟ ਦਾ ਵਾਧਾ ਕਰਕੇ ਹੈ ਆਪਣੀ ਟੀਮ ਦੇ ਵਾਸਤੇ। ਨਵਜੋਤ ਆ ਗਿਆ, ਜੋਤਾ ਮਹਿਮਦ ਵਾਲੀ ਹੈ।
ਮੈਂ ਵਾਲੀ ਜੋਤਾ ਕਹਿੰਦੇ ਕਬੱਡੀ ਪਾ ਰਿਹਾ ਹੈ। ਬਾਕੀ ਵੀ ਮੇਲੇ ਤੇ ਪਹੁੰਚਿਆ ਹੋਇਆ ਹੈ। ਪਰਮਜੀਤਪੁਰੇ ਦੀ ਧਰਤੀ ਦਾ ਵੱਡਾ ਮੱਲ ਵੀ ਪੁੱਜਿਆ ਹੋਇਆ ਹੈ। ਪਰ ਇਧਰਲੇ ਪਾਸੇ ਆਉਂਦੇ ਨੇ ਮੁੰਡੇ ਨੇ ਮੋਟੇ ਪਰ ਤੋਂ ਖਿੱਚ ਮਾਰੀ ਹੈ।
ਤੁਹਾਡੀ ਮੈਂ ਰੀਲ ਆਏ ਹੋ ਗਿਆ ਹੋ ਗਿਆ।
ਪਰ ਵਾਹਿਗੁਰੂ ਮਿਹਰ ਕਰੇ। ਜੋਤੇ ਬਾਜੀ ਠੀਕ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੇ। ਆਓ ਜੀ, ਅਗਲੇ ਮੈਚ ਦੀਆਂ ਦੋਨੋਂ ਟੀਮਾਂ ਹਰਦੋ ਫਰਾਲਾ ਤੇ ਮੱਲੀਆਂ, ਹਰਦੋ ਫਰਾਲਾ ਤੇ ਮੱਲੀਆਂ ਟੀਮਾਂ ਆ ਜਾਣਗੀਆਂ ਜਲਦੀ ਦੇ ਨਾਲ ਨੈਕਸਟ ਮੁਕਾਬਲਾ ਖੇਡਣ ਦੇ ਵਾਸਤੇ।
ਸੱਤਰ ਕਿਲੋ ਦੀਆਂ।